ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਇੱਕ ਤੁਹਾਨੂੰ ਬੰਦਾ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਤੁਸੀਂ ਦੇਖ ਕੇ ਉਸ ਦੀ ਪਰਖ ਨਹੀਂ ਕਰ ਸਕਦੇ ਉਹ ਬੰਦਾ ਪੰਜਾਬ ਦਾ ਰਹਿਣ ਵਾਲਾ ਜਾਂ ਪੰਜਾਬ ਤੋਂ ਬਾਹਰ ਯੂਪੀ ਬਿਹਾਰ ਤੋਂ ਆ ਕੇ ਪੰਜਾਬ ਵਿੱਚ ਰਹਿ ਰਿਹਾ। ਅੱਜ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਹੋ ਜੀ?
ਹਾਂਜੀ, ਠੀਕ ਹਾਂ ਜੀ।
ਸਰ, ਨਾਮ ਕੀ ਹੈ ਤੁਹਾਡਾ ਜੀ?
ਰਣਬੀਰ ਸਿੰਘ।
ਸਰ, ਪਹਿਲਾਂ ਵੀ ਤੁਹਾਡਾ ਨਾਮ ਰਣਵੀਰ ਸਿੰਘ ਜੀ ਜਾਂ ਚੇਂਜ ਕੀਤਾ ਤੁਸੀਂ ਬਾਅਦ ਚ?
ਨਹੀਂ, ਪਹਿਲਾਂ ਵੀ ਰਣਬੀਰ ਸਿੰਘ ਸੀ, ਚੇਂਜ ਨਹੀਂ ਕੀਤਾ ਨਾ। ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਪੰਜਾਬ ਆਇਆ ਨੂੰ?
ਪੰਜਾਬ ਆਏ ਨੂੰ ਸਾਨੂੰ ਹੋ ਗਿਆ ਕਰੀਬ ਕਰੀਬ ਅਠਾਰਾਂ ਉੱਨੀ ਸਾਲ ਹੋ ਗਏ ਨੇ।
ਤੇ ਤੁਸੀਂ ਖੁਦ ਆਏ ਸੀ ਜਾਂ ਆਪਣੇ ਫਾਦਰ ਸਾਹਿਬ ਨਾਲ ਮਤਲਬ?
ਨਹੀਂ, ਫਾਦਰ ਦੀ ਤਾਂ ਡੈਥ ਹੋ ਗਈ, ਉਹਦੇ ਬਾਅਦ ਆਏ ਸੀ।
ਅੱਛਾ, ਉਸ ਤੋਂ ਬਾਅਦ।
ਹਾਂ।
ਤੇ ਸਰ, ਤੁਹਾਡੀ ਫੈਮਿਲੀ ਚ ਕੌਣ ਕੌਣ ਹੈ ਜੀ?
ਮੇਰੀ ਫੈਮਿਲੀ ਵਿੱਚ ਹੈ ਮੈਂ ਤੇ ਮੇਰੇ ਘਰ ਵਾਲੀ ਤੇ ਨਾਲ ਮੇਰਾ ਇੱਕ ਬੇਟਾ ਹੈਗਾ ਤੇ ਨਾਲ ਮੇਰੀ ਨੂੰਹ ਹੈਗੀ, ਦੋ ਬੱਚੇ ਨੇ ਬੇਟੇ ਦੇ। ਇੰਨੀ ਫੈਮਿਲੀ, ਛੇ ਬੰਦਿਆਂ ਦੀ ਫੈਮਿਲੀ ਹੈ।
ਠੀਕ ਹੈ ਜੀ, ਉਹ ਵੀ ਤੁਹਾਡੇ ਵਾਂਗੂ ਦਸਤਾਰ ਸਜਾਉਂਦੇ ਆ ਜੀ?
ਹਾਂਜੀ, ਸਾਰੇ ਪੱਗ ਬੰਨ- ਮੁੰਡਾ ਹੀ ਪੱਗ ਬੰਨ੍ਹਦਾ ਹੈ। ਹਾਂ।
ਤੁਸੀਂ ਜਦੋਂ ਵੀ ਕਿਤੇ ਜਾਂਦੇ ਹੋ ਜਾਂ ਕਿਸੇ ਨੂੰ ਮਿਲਦੇ ਹੋ ਨਾ, ਤੁਹਾਨੂੰ ਕੋਈ ਦੇਖ ਕੇ ਬੰਦਾ ਪਰਖ ਤਾਂ ਨਹੀਂ ਕਰ ਸਕਦਾ ਵੀ ਤੁਸੀਂ ਬਾਹਰ ਯੂਪੀ ਬਿਹਾਰ ਦੇ ਹੋ ਜਾਂ ਪੰਜਾਬ 'ਚ ਹੋ ਨਾ, ਕਿੱਥੇ ਰਹਿ ਰਹੇ ਹੋ ਆ ਕੇ?
ਹਾਂ, ਇਹ ਤੇ ਖੈਰ ਜ- ਨਹੀਂ, ਬਸ ਥੋੜ੍ਹੀ ਜਿਹੀ ਬੋਲੀਆਂ ਤੋਂ ਕਰਦੇ ਨੇ ਨਾ, ਉੱਦਾਂ ਨਹੀਂ ਕੋਈ ਉਹ ਕਰ ਪਾਉਂਦਾ ਹੈ।
ਵੈਸੇ ਤਾਂ ਤੁਸੀਂ ਪੰਜਾਬੀ ਵੀ ਪੂਰੀ ਬੋਲ ਲੈਂਦੇ ਹੋ ਨਾ?
ਹਾਂ, ਪੰਜਾਬੀ ਪੂਰੀ ਫਸਟ ਕਲਾਸ ਬੋਲੀਦਾ ਹੈ। ਕਹਿਣ ਦਾ ਮਤਲਬ ਪਹਿਲਾਂ ਯੂਪੀ ਸਾਈਡ ਰਿਹਾ ਨਾ, ਤਾਂ ਥੋੜ੍ਹਾ ਜਿਹਾ ਉਹ ਉੱਧਰ ਦੀ ਵੀ ਭਾਸ਼ਾ ਜਿਹੜੀ ਹੈ ਬੋਲ ਲੈਂਦੇ ਆ। ਬਾਕੀ ਆਪਣੇ ਤੇ ਬਈ ਪੰਜਾਬੀ ਪੰਜਾਬੀ ਬੋਲਾਂਗੀ।
ਉਹ ਥੋੜਾ ਜਿਹਾ ਜਿਵੇਂ ਲਹਿਜਾ ਚੇਂਜ ਹੋ ਜਾਂਦਾ ਆਪਣਾ ਗੱਲ ਕਰਨ ਦਾ, ਉਹ ਚੀਜ਼ ਹੈ।
ਹਾਂ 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 ਬਸ ਇਹੀ ਚੀਜ਼ ਹੈਗੀ ਹੈ।
ਠੀਕ ਹੈ। ਤੁਸੀਂ ਮਤਲਬ ਪੰਜਾਬ ਆ ਕੇ ਫਿਰ ਕਿੱਦਾਂ ਮਾਣ ਮਹਿਸੂਸ ਹੁੰਦਾ ਤੁਹਾਨੂੰ ਪੱਗ ਬੰਨ੍ਹ ਕੇ ਕਿੱਦਾਂ?
ਨਾ ਨਾ, ਮੈਂ ਤਾਂ ਉੱਧਰ ਵੀ ਪੱਗ ਬੰਨ੍ਹਦਾ ਸੀ, ਨਾਲੇ ਇੱਥੇ ਵੀ ਪੱਗ ਸ਼ੁਰੂ ਤੋਂ ਮੈਂ ਬੰਨ੍ਹਦਾ। ਮੈਂ ਤੇ ਘਰ ਵੀ ਜਿਹੜਾ ਬਿਨਾਂ ਪਰਨਾ ਤੋਂ ਨਹੀਂ ਰਹਿਣਾ, ਪਰਨਾ ਬੰਨ੍ਹ ਕੇ ਹੀ।
ਅੱਛਾ, ਸ਼ੁਰੂ ਬਚਪਨ ਤੋਂ ਹੀ ਤੁਸੀਂ ਪੱਗ ਬੰਨ੍ਹ ਮਤਲਬ ਕਿ ਸਜਾਉਂਦੇ?
ਹਾਂ ਹਾਂ, ਸ਼ੁਰੂ ਤੋਂ ਹੀ ਪੱਗ। ਨਹੀਂ ਨਹੀਂ, ਪਹਿਲਾਂ ਹੀ ਦਸਤਾਰ ਸਜਾਉਂਦੇ ਸੀ ਬਚਪਨ ਤੋਂ ਹੀ।
ਬਚਪਨ ਤੋਂ ਹੀ ਤੁਸੀਂ ਦਸਤਾਰ ਸਜਾਉਂਦੇ ਸੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਕਿੱਦਾਂ ਯੂਪੀ ਤੋਂ ਹੀ ਇੱਥੇ ਆਏ ਜਾਂ ਪਹਿਲਾਂ ਕਿਤੇ ਹੋਰ ਸੀ?
ਯੂਪੀ ਤੋਂ ਆਇਆ ਪਹਿਲਾਂ। ਮੇਰੇ ਫਾਦਰ ਜਿਹੜੇ ਨੇ ਪਾਕਿਸਤਾਨ ਬਟਵਾਰੇ ਟਾਈਮ ਤੋਂ ਮਹੀਨਾ ਪਹਿਲਾਂ ਇੱਧਰ ਆ ਗਏ ਸੀ ਯੂਪੀ ਸਾਈਡ 'ਤੇ, ਉਹ ਫਿਰ ਉੱਥੇ ਹੀ ਰਹਿ ਗਏ ਸੀ। ਉਹਦੇ ਬਾਅਦ ਫਿਰ ਅਸੀਂ ਲੋਕ ਧੀਰੇ ਧੀਰੇ ਕਰਕੇ ਵੱਡੇ ਹੋਏ ਤੇ ਫਿਰ ਵਿਆਹ ਸ਼ਾਦੀ ਹੋਇਆ ਤੇ ਫਿਰ ਅਸੀਂ ਇੱਧਰ ਲੁਧਿਆਣੇ ਆ ਗਏ। ਲੁਧਿਆਣੇ ਮੇਰਾ ਵਿਆਹ ਹੋਇਆ ਤੇ ਮੈਂ ਉੱਥੇ ਆ ਗਿਆ ਸਾਰਾ ਪਰਿਵਾਰ ਲੈ ਕੇ। ਉਹਦੇ ਬਾਅਦ ਫਿਰ ਬੇਟਾ ਮੇਰਾ ਇੱਧਰ ਮੋਹਾਲੀ ਵਿੱਚ ਜੌਬ ਕਰਨ ਲੱਗਿਆ, ਉਹਦੀ ਜੌਬ ਇੱਧਰ ਲੱਗ ਗਈ ਤੇ ਉਹਨੇ ਕਿਹਾ ਪਾਪਾ ਇੱਧਰ ਹੀ ਆ ਜਾਓ, ਫਿਰ ਅਸੀਂ ਇੱਧਰ ਆ ਗਏ ਮੋਹਾਲੀ ਵਿੱਚ।
ਜਾਂ ਹੌਲੀ ਹੌਲੀ ਤੁਸੀਂ ਸ਼ਿਫਟ ਹੋ ਗਏ ਇੱਧਰ, ਮਤਲਬ ਵਧੀਆ।
ਹਾਂ, ਸ਼ਿਫਟ ਹੋ ਗਏ ਇੱਧਰ।
ਪਾਕਿਸਤਾਨ ਦੇ ਵਿੱਚ ਤੁਹਾਡਾ ਕਿਹੜਾ ਪਿੰਡ ਸੀਗਾ, ਪਤਾ ਤੁਹਾਨੂੰ, ਨੌਲੇਜ ਹੈ?
ਹਾਂ, ਚੜਿਆਵਲਾ ਪਿੰਡ ਸੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਬਟਵਾਰੇ ਟਾਈਮ ਤੁਸੀਂ ਮਤਲਬ ਯੂਪੀ ਬਿਹਾਰ ਆ ਗਏ।
ਹਾਂਜੀ ਹਾਂਜੀ।
ਉਧਰ ਵੀ ਤੁਸੀਂ ਸੇਲ ਕਰਤਾ ਜਾਂ ਹੈ ਉਧਰ ਤੁਹਾਡਾ ਆਪਣਾ ਇਸ ਟਾਈਮ?
ਉਹ ਕਿੱਧਰ, ਪਾਕਿਸਤਾਨ ਵਿੱਚ?
ਨਹੀਂ ਨਹੀਂ, ਯੂਪੀ ਵਿੱਚ।
ਯੂਪੀ ਤੇ ਸੇਲ ਕਰ ਦਿੱਤਾ ਸੀ।
ਅੱਛਾ, ਯੂਪੀ 'ਚ ਸੇਲ ਕਰਕੇ ਫਿਰ ਤੁਸੀਂ ਲੁਧਿਆਣੇ ਆ ਗਏ।
ਹਾਂ ਹਾਂ, ਲੁਧਿਆਣੇ ਆ ਗਏ।
ਅੱਛਾ, ਹੁਣ ਤੁਸੀਂ ਪਰਮਾਨੈਂਟ ਮੋਹਾਲੀ ਰਹਿ ਰਹੇ ਹੋ?
ਹਾਂ, ਮੋਹਾਲੀ ਰਹਿ ਰਹੇ ਹਾਂ।
ਠੀਕ ਹੈ। ਮੈਂ ਕਿ ਜਿੱਦਾਂ ਹੁੰਦਾ ਨਾ ਕਈ ਵਾਰੀ ਕਿਸੇ ਦਾ ਪਿੰਡ ਹੁੰਦਾ ਪਿੱਛੇ ਜਾਂ ਤੁਸੀਂ ਕਈ ਵਾਰੀ ਜਾਂਦੇ ਹੋਵੋ, ਮੈਂ ਉਹ ਚੀਜ਼ ਦਾ ਤੁਹਾਨੂੰ ਪੁੱਛ ਰਿਹਾ।
ਹਾਂਜੀ ਹਾਂ ਹਾਂ, ਨਹੀਂ ਨਹੀਂ, ਉਹ ਗੱਲ ਨਹੀਂ ਹੈ, ਕਿਉਂਕਿ ਜਿਹੜਾ ਕੁਛ ਸੀ ਸਾਰਾ ਬਟਵਾਰੇ ਟਾਈਮ ਉੱਧਰ ਹੀ ਸਾਰਾ ਰਹਿ ਗਿਆ।
ਸਾਰਾ ਕੁਝ, ਜ਼ਮੀਨਾਂ ਬਥੇਰੀਆਂ ਸੀ, ਉਹ ਫਿਰ ਉੱਧਰ ਦਾ ਉੱਧਰ ਹੀ ਰਹਿ ਗਿਆ। ਇੱਧਰ
ਅੱਛਾ, ਤੁਹਾਡੇ ਫਾਦਰ ਤੁਹਾਡੇ ਫਾਦਰ ਸਾਹਿਬ ਮਤਲਬ ਕੀ ਕੰਮ ਕਰਦੇ ਸੀਗੇ?
ਉਹ ਪਹਿਲਾਂ ਮੇਰੇ ਫਾਦਰ ਸੈਕੰਡ ਵਰਲਡ ਵਾਰ ਵਿੱਚ ਸੀ। ਉਹਦੇ ਬਾਅਦ ਫਿਰ ਜਿਹੜਾ ਹੈ ਉਹ ਇੱਧਰ ਆ ਗਏ ਯੂਪੀ ਸਾਈਡ ਤੇ ਇੱਥੇ ਫਿਰ ਬਿਜਲੀ ਕੰਪਨੀ ਵਿੱਚ ਲੱਗੇ ਹੋਏ ਸੀ, ਡਰਾਈਵਰੀ ਕਰਦੇ ਸੀ। ਤੇ ਉਹਦੇ ਬਾਅਦ ਫਿਰ ਧੀਰੇ ਧੀਰੇ ਅਸੀਂ ਲੋਕ ਆਪਣਾ ਉਹ ਦੁਕਾਨ ਵੀ ਹੈ, ਦੁਕਾਨ ਕਰਨ ਉੱਧਰ ਠੀਕ ਠਾਕ ਚੱਲੀ ਨਹੀਂ, ਫਿਰ ਅਸੀਂ ਕਰਦੇ ਸੀ ਦੁਕਾਨ ਕਰਨ ਤੇ ਥੋੜ੍ਹਾ ਠੀਕ ਸੀ ਕੰਮ। ਫਿਰ ਬਾਅਦ ਵਿੱਚ ਇੱਦਾਂ ਹੀ ਮਨ ਚੇਂਜ ਹੋ ਗਿਆ ਕਿ ਹੁਣ ਇੱਥੇ ਰਹਿਣਾ ਨਹੀਂ। ਸਾਰੇ ਬੱਚੇ ਵੀ ਕਹਿਣਾ, ਪਾਪਾ ਚਲੋ ਇੱਧਰ ਹੀ, ਫਿਰ ਅਸੀਂ ਇੱਧਰ ਨਿਕਲ ਆਏ।
ਉਹ ਫਿਰ ਜਿਵੇਂ ਤੁਸੀਂ ਹੁਣ ਸਾਡੇ ਪੰਜਾਬੀ, ਮਤਲਬ ਪੰਜਾਬੀ ਸਾਡੇ ਆਪਣੇ ਕੰਮ ਕਰਕੇ ਖੁਸ਼ ਨਹੀਂ ਹੈਗੇ ਇੱਥੇ ਪੰਜਾਬ ਦੇ ਵਿੱਚ ਹੀ। ਕੰਮ ਹੈ ਲੇਕਿਨ ਕੰਮ ਕਰਕੇ ਖੁਸ਼ ਨਹੀਂ ਹੈ।
ਹਾਂ,
ਉਹ ਚੀਜ਼ ਹੀ ਆ ਗਈ। ਹੁਣ ਸਾਡੇ ਮਤਲਬ ਪੰਜਾਬੀ ਅਮਰੀਕਾ ਕੈਨੇਡਾ ਜਾ ਕੇ ਕੰਮ ਕਰ ਰਹੇ ਹੋ, ਤੁਸੀਂ ਇੱਥੇ ਕੰਮ ਕਰ ਰਹੇ ਹੋ।
ਹਾਂ, ਇੱਥੇ, ਹਾਂ, ਸਹੀ ਗੱਲ ਹੈ ਭਾਈ, ਆਪਣਾ ਕੰਮ ਤੇ ਕਰਨਾ ਚਾਹੀਦਾ। ਮਿਹਨਤ ਜਿਹੜਾ ਵੀ ਕਰੇਗਾ, ਚਾਹੇ ਇੱਥੇ ਰਵੇ ਚਾਹੇ ਬਾਹਰ ਜਾ ਕੇ ਰਵੇ, ਉਹਨੂੰ ਤਾਂ ਸਫਲਤਾ ਮਿਲਣੀ ਮਿਲਣੀ ਹੈ, ਕੋਈ ਵੀ ਹੋਏ ਬੰਦਾ।
ਹੁਣ ਸਾਡੇ ਪੰਜਾਬੀ ਬਾਹਰ ਜਾ ਕੇ ਮਿਹਨਤ ਕਰ ਰਿਹਾ ਹੁਣ ਯੂਪੀ ਬਿਹਾਰ ਤੋਂ ਆ ਕੇ ਉਹ ਇੱਥੇ ਆ ਕੇ ਮਤਲਬ ਛੋਟਾ ਸਾਡੇ ਸ਼ਰਮ ਕਰਦੇ ਆ ਕੰਮ ਕਰਨ ਤੋਂ।
ਹਾਂ, ਬਾਹਰ ਜਾ ਕੇ, ਹਾਂ, ਸਹੀ ਗੱਲ ਹੈ, ਸਹੀ ਗੱਲ।
ਹੁਣ ਰੇਹੜੀਆਂ ਲਾ ਕੇ ਇੱਦਾਂ ਕਮਾਈ ਕਰ ਰਿਹਾ।
ਹਾਂ, ਉਹ ਵਧੀਆ ਕਮਾਈ ਕਰਦੇ ਪਏ ਨੇ। ਆਪ ਦੇ ਬੰਦੇ ਵੀ ਅਗਰ ਲਾਉਣ ਤੇ ਕਮਾਈ ਕਰ ਸਕਦੇ ਨੇ, ਪਰ ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਹੁੰਦੀ ਹੈ ਕਿ ਆਪਾਂ ਇੰਨਾ ਛੋਟਾ ਕੰਮ ਕਿੱਦਾਂ ਕਰਾਂਗੇ।
ਇਹੀ ਚੀਜ਼ ਹੈ, ਜਿੱਦਾਂ ਉਹ ਸ਼ਰਮ ਮਹਿਸੂਸ ਕਰ ਰਹੇ ਬਾਹਰ ਜਾ ਰਹੇ ਆ।
ਹਾਂ,
ਹੁਣ ਹੁਣ ਇਸ ਤਰ੍ਹਾਂ ਹੀ ਆਪਣੇ ਪੰਜਾਬ ਦੇ ਵਿੱਚ ਵੀ ਯੂਪੀ ਬਿਹਾਰ ਤੋਂ ਆ ਕੇ ਇੱਦਾਂ ਰਹਿ ਰਹੇ ਹੋ।
ਕੀ ਕਰਦੇ ਨੇ, ਕੀ ਨਹੀਂ ਕਰਦੇ ਨੇ। ਹਾਂ ਹਾਂ,
ਹੁਣ ਕੱਲ੍ਹ ਨੂੰ ਮੇਰੇ ਹਿਸਾਬ ਨਾਲ ਤਾਂ ਰਾਜ ਵੀ ਮਤਲਬ ਕਿ ਯੂਪੀ ਬਿਹਾਰ ਦਾ ਹੀ ਆ ਜਾਣਾ ਪੰਜਾਬ ਦੇ ਉੱਪਰ ਜਿੱਦਾਂ।
ਉਹ ਲੱਗਦਾ ਇੱਦਾਂ ਹੀ ਹੈ, ਕਿਉਂਕਿ ਕਿੰਨੇ ਇੱਥੇ ਯੂਪੀ ਬਿਹਾਰ ਦੇ ਤਾਂ ਬਹੁਤ ਬਥੇਰੇ ਬੰਦੇ ਹੋ ਗਏ ਨੇ। ਪੂਰਾ ਉਹਨਾਂ ਦਾ ਇੱਕ ਇੱਕ ਏਰੀਆ ਉਹਨਾਂ ਦਾ ਬਣਿਆ ਹੋਇਆ ਹੈ, ਜ਼ਮੀਨਾਂ ਲੈ ਲਈਆਂ ਨੇ, ਕੋਠੀਆਂ ਬਣਵਾ ਲਈਆਂ ਨੇ ਭਈਆਂ ਨੇ, ਤੇ ਬੜਾ ਕੁਝ ਚੇਂਜ ਹੋ ਗਿਆ ਹੁਣ ਤੇ।
ਜਿਵੇਂ ਹੁਣ ਆਪਾਂ ਬਲੌਂਗੀ ਦੇਖ ਲਈਏ ਜਾਂ ਕੋਈ ਹੋਰ ਦੇਖ ਲਈਏ, ਉੱਥੇ ਹੈ ਨਾ ਹਰ ਇੱਕ ਚੀਜ਼।
ਹਾਂ ਹਾਂ, ਬਿਲੌਂਗੀ ਵੀ ਦੇਖ ਲਓ ਕਿੰਨਾ ਪੂਰਾ ਭਰਿਆ ਹੋਇਆ ਹੈ। ਬੜੇ ਇਲਾਕੇ ਇੱਦਾਂ ਦੇ ਨੇ ਜਿਹੜੇ ਪੂਰੇ ਭਈਏ ਨਾਲ ਭਰੇ ਹੋਏ ਨੇ।
ਤਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਤੁਹਾਨੂੰ ਕਿਹੜਾ ਜ਼ਿਲ੍ਹਾ ਲੱਗਦਾ ਸੀ, ਸਟੇਟ ਕਿਹੜੀ ਸੀ ਤੁਹਾਡੀ?
ਹਾਂ, ਇੰਨਾ ਤੇ ਮੈਨੂੰ ਨਾਲੇਜ ਨਹੀਂ ਹੈਗਾ। ਇਹ ਬਾਰਡਰ ਦਾ ਇਲਾਕਾ ਕਹਿੰਦੇ ਸੀ ਜੀ, ਬਾਰਡਰ ਦਾ ਇਲਾਕਾ ਇਲਾਕਾ ਹੀ ਸੀ ਇਹ। ਕਿਹੜਾ ਕਹਿੰਦੇ ਨੇ ਬਾਰਡਰ ਦਾ ਇਲਾਕਾ ਇੱਕ ਹੈਗਾ ਨਾ ਬੜਾ, ਉਹਦਾ ਨਾਂ ਹੀ ਆਉਂਦਾ ਹੈ। ਹਮ, ਮੈਨੂੰ ਕਿਆ, ਹਾਂ, ਯਾਦ ਨਹੀਂ ਆ।
ਅੱਛਾ, ਯਾਦ ਨਹੀਂ ਹੈ ਤੁਹਾਨੂੰ। ਤੇ ਬਾਕੀ ਜਿਵੇਂ ਆਪਾਂ ਯੂਪੀ ਬਿਹਾਰ 'ਚ ਤੁਸੀਂ ਕਿੱਥੇ ਰਹਿੰਦੇ ਸੀ, ਉੱਥੋਂ ਦਾ ਨਾਮ ਤਾਂ ਤੁਹਾਨੂੰ ਯਾਦ ਹੋਣਾ।
ਹਾਂ, ਵਾਰਾਣਸੀ।
ਅੱਛਾ, ਹੁਣ ਤੁਸੀਂ ਜਿਵੇਂ ਬਾਹਰ ਤੋਂ ਆ ਕੇ ਸਿੱਖੀ ਨਾਲ ਜੁੜੇ ਹੋਏ ਹੋ, ਤੁਹਾਡੀ ਫੈਮਿਲੀ ਵੀ ਇਦਾਂ ਹੀ ਹੈ?
ਹਾਂਜੀ। ਹਾਂ, ਫੈਮਿਲੀ ਮੇਰੀ ਇੱਦਾਂ ਹੀ ਹੈ। ਮੇਰੇ ਘਰਦਿਆਂ ਨੇ ਉਸ ਮਤਲਬ ਸਵੇਰੇ ਉੱਠ ਕੇ ਸਾਢੇ ਚਾਰ ਪੰਜ ਪੰਜ ਵਜੇ ਉੱਠ ਜਾਂਦੇ ਨੇ ਤੇ ਨਹਾ ਧਵਾ ਕੇ ਫਿਰ ਉਹ ਪਾਠ ਸੈਂਚੀ ਸਾਹਿਬ ਦਾ ਪਾਠ ਕਰਦੇ ਨੇ। ਉਸ ਤੋਂ ਬਾਅਦ ਫਿਰ ਗੁਰਦੁਆਰੇ ਜਾਂਦੇ ਨੇ। ਫਿਰ ਗੁਰਦੁਆਰੇ ਤੋਂ ਆ ਕੇ ਹੋਰ ਜਪਜੀ ਸਾਹਿਬ, ਹੋਰ ਜਿੰਨੇ ਵੀ ਪਾਠ ਨੇ ਉਹ ਸਾਰੇ ਕਰਦੇ ਨੇ। ਕਰਕੇ ਉਹਦੇ ਬਾਅਦ ਤਾਂ ਫਿਰ ਬੈਠਦੇ ਨੇ ਚੁੱਪ ਕਰਕੇ। ਹਾਂ, ਪੂਰਾ ਮਤਲਬ ਪੂਰਾ ਧਿਆਨ ਦਿੰਦੇ ਨੇ। ਬਿਨਾਂ ਨਾਗਾ ਮਤਲਬ ਕਿਸੇ ਦਿਨ ਵੀ ਨਾਗਾ ਨਹੀਂ ਹੁੰਦਾ, ਉਹਨਾਂ ਨੇ ਕਰਨਾ ਹੀ ਕਰਨਾ ਹੈ।
ਨਾ ਮਤਲਬ ਉਹ ਕਰਦੇ ਨੇ, ਉਹ ਬਹੁਤ ਜ਼ਿਆਦਾ ਕਰਦੇ ਨੇ।
ਤੁਸੀਂ- ਤੁਸੀਂ ਵੀ ਪਾਠ ਕਰਦੇ ਹੋਗੇ?
ਮੇਰੀ ਤੇ ਨਜ਼ਰ ਵੀਕ, ਮੈਂ ਵੀ ਕਰਦਾ ਸੀ ਪਹਿਲਾਂ ਪਾਠ, ਹੁਣ ਮੇਰੀ ਨਜ਼ਰ ਥੋੜ੍ਹੀ ਜਿਹੀ ਵੀਕ ਹੋ ਗਈ, ਉਹਦੇ ਕਰਕੇ ਮੈਂ ਨਹੀਂ ਕਰ ਪਾਉਂਦਾ। ਉੱਦਾਂ ਤੇ ਮੈਂ ਮੋਬਾਈਲ ਤੇ ਆਪਣਾ ਲਾ ਕੇ ਸੁਣ ਲੈਂਦਾ ਕੀਰਤਨ ਤਾਂ ਇਹ ਹੈ।
ਇੱਥੇ ਹੀ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ ਖਤਮ। ਬਾਕੀ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਆਪਣਾ ਅੱਜ ਦਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਸੀਗਾ, ਕਿੱਦਾਂ ਇਹ ਬਾਹਰ ਤੋਂ ਆ ਕੇ, ਯੂਪੀ ਬਿਹਾਰ ਤੋਂ ਆ ਕੇ ਪੰਜਾਬ ਵਿੱਚ ਰਹਿ ਰਹੇ ਆ, ਦਸਤਾਰ ਬੰਨ੍ਹਦੇ ਆ। ਆਪਣਾ ਮੇਨ ਮੋਟਿਵ ਇਹੀ ਸੀਗਾ। ਬਾਕੀ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।